ਮੈਂ ਕੇਵਲ ਕ੍ਰਿਸ਼ਨ, ਸਹਾਇਕ ਡਾਇਰੈਕਟਰ ਮੱਛੀ ਪਾਲਣ, ਸ਼੍ਰੀ ਮੁਕਤਸਰ ਸਾਹਿਬ। ਅੱਜ ਇਸ ਪ੍ਰੋਗਰਾਮ ਮਤੱਸਿਆ ਸੰਪਦਾ ਯੋਜਨਾ ਜਾਗਰੂਕਤਾ ਅਭਿਆਨ ਦੇ ਤਹਿਤ ਆਪ ਸਭ ਦਾ ਇੱਥੇ ਆਉਣ ਤੇ ਜੀ ਆਇਆਂ ਆਖਦਾ ਹਾਂ। ਇਹ ਪ੍ਰੋਗਰਾਮ ਸਾਡੇ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਦੀ ਜੋ ਸਕੀਮ ਚੱਲ ਰਹੀ ਹੈ, ਉਹਦੇ ਤਿੰਨ ਸਾਲ ਪੂਰੇ ਹੋਣ ਦੇ ਉੱਤੇ ਅਸੀਂ ਇਹ ਸਕੀਮ ਜਿਹੜੀ ਹੈ, ਇਹ ਅੱਜ ਇੱਕ ਜਾਗਰੂਕਤਾ ਅਭਿਆਨ ਲਗਾਇਆ ਹੈ, ਤਾਂ ਜੋ ਫਾਰਮਰਾਂ ਅਤੇ ਉਹਨਾਂ ਦੇ ਕਲਚਰ ਸਿਸਟਮ ਦੇ ਵਿੱਚ ਜੋ ਵੀ ਗੈਪ ਹੈ, ਉਹਨੂੰ ਪੂਰਾ ਕੀਤਾ ਜਾ ਸਕੇ ਅਤੇ ਨਾਲ ਹੀ ਵਿਭਾਗ ਦੀਆਂ ਸਕੀਮਾਂ ਨੂੰ ਅਸੀਂ ਜਨ ਜਨ ਤੱਕ ਪਹੁੰਚਾ ਸਕੀਏ। ਇਹ ਜਾਗਰੂਕਤਾ ਅਭਿਆਨ ਜਿਹੜਾ ਸਾਡਾ ਹਰ ਸਾਲ ਲਗਾਉਣ ਦੀ ਸਾਡੀ ਵਿਚਾਰ ਹੈ। ਇਸੇ ਤਰ੍ਹਾਂ ਅਸੀਂ ਫਾਰਮਰਾਂ ਦੇ ਨਾਲ ਰਹਿ ਕੇ ਇਹ ਜਾਗਰੂਕਤਾ ਅਭਿਆਨ ਦੇ ਰਾਹੀਂ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ ਅਤੇ ਉਹਨਾਂ ਦੀ ਆਮਦਨ ਵਧਾਉਣ ਦੇ ਵਿੱਚ ਸਹਾਈ ਹੋਵਾਂਗੇ।
ਮੈਂ ਕੋਕਮ ਕੌਰ, ਸੀਨੀਅਰ ਮੱਛੀ ਪਾਲਣ ਅਫਸਰ, ਜ਼ਿਲ੍ਹਾ ਫਾਜ਼ਿਲਕਾ 'ਚ ਤੈਨਾਤ ਹਾਂ। ਅੱਜ ਅਸੀਂ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਤਹਿਤ ਇੱਕ ਰੋਜ਼ਾ ਅਭਿਆਨ ਤਹਿਤ ਆਊਟਰੀਚ ਪ੍ਰੋਗਰਾਮ ਜ਼ਿਲ੍ਹਾ ਮੁਕਤਸਰ ਵਿਖੇ ਡੀਐਫਟੀਸੀ ਸੈਂਟਰ ਈਨਾ ਖੇੜਾ ਵਿਖੇ ਕਰ ਰਹੇ ਹਾਂ। ਅੱਜ ਅਸੀਂ ਮੱਛੀ ਪਾਲਣ ਵਿਭਾਗ ਵੱਲੋਂ ਪੰਜਾਬ ਦੇ ਕਿਸਾਨਾਂ ਲਈ ਜਾਗਰੂਕਤਾ ਕੈਂਪੇਨ ਜਿਹੜਾ ਕਰ ਰਹੇ ਹਾਂ, ਉਹਦੇ ਵਿੱਚ ਵੀ ਅਸੀਂ ਐਗਜ਼ੀਬਿਸ਼ਨ ਸਟਾਲ ਲਗਾਈ ਹੈ। ਇਹਦੇ 'ਚ ਅਸੀਂ ਵੱਖ-ਵੱਖ ਮੱਛੀਆਂ ਦੀ ਐਗਜ਼ੀਬਿਸ਼ਨ ਕੀਤੀ ਹੈ ਤੇ ਆਪਣੇ ਮਹਿਕਮੇ ਬਾਰੇ ਜਿਹੜੀਆਂ ਜਾਣਕਾਰੀਆਂ ਹੈਗੀਆਂ, ਉਹ ਵੀ ਆਪਣੇ ਕਿਸਾਨਾਂ ਨੂੰ ਅੱਛੀ ਤਰ੍ਹਾਂ ਪ੍ਰਦਾਨ ਕਰ ਰਹੇ ਹਾਂ। ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਤਹਿਤ ਕਈ ਤਰ੍ਹਾਂ ਦੀਆਂ ਸਕੀਮਾਂ ਮੱਛੀ ਪਾਲਕ ਵਾਸਤੇ ਸ਼ੁਰੂ ਕੀਤੀਆਂ ਗਈਆਂ ਹੈ। ਜਿਹੜੀ ਮੇਨ ਸਕੀਮ ਅਸੀਂ ਇਸ ਏਰੀਆ 'ਚ, ਮੁਕਤਸਰ ਜ਼ਿਲ੍ਹਾ, ਫਾਜ਼ਿਲਕਾ ਜ਼ਿਲ੍ਹਾ ਵਿੱਚ ਚਲਾ ਰਹੇ ਹਾਂ, ਉਹ ਹੈ ਝੀਂਗਾ ਪਾਲਣ ਦੀ, ਕਿਉਂਕਿ ਸਾਡੇ ਜਿਹੜੇ ਪੰਜ ਜ਼ਿਲ੍ਹੇ ਹੈਗੇ ਹੈ, ਇਹ ਜਿਹੜਾ ਸਾਊਥ ਵੈਸਟਰਨ ਪੰਜਾਬ ਹੈ, ਇਹਦੇ ਪੰਜ ਜ਼ਿਲ੍ਹਿਆਂ ਵਿੱਚ ਬਹੁਤ ਜ਼ਿਆਦਾ ਜ਼ਮੀਨੀ ਪਾਣੀ ਖਾਰਾ ਹੋਣ ਕਰਕੇ ਇੱਥੇ ਝੀਂਗਾ ਪਾਲਣ ਦਾ ਬਹੁਤ ਅੱਛਾ ਵਾਧਾ ਹੋ ਰਿਹਾ ਹੈ। ਜਿਵੇਂ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰੀਏ ਤੇ ਉੱਥੇ ਪੰਜ ਸੌ ਬਾਰਾਂ ਕਿੱਲੇ ਦੇ ਕਰੀਬ ਝੀਂਗਾ ਪਾਲਣ ਹੋ ਰਿਹਾ ਹੈ। ਝੀਂਗਾ ਪਾਲਣ 'ਚ ਢਾਈ ਕਿੱਲੇ ਮਗਰ ਲਗਭਗ ਚੌਦਾਂ ਲੱਖ ਦੀ ਸਬਸਿਡੀ ਪ੍ਰਦਾਨ ਕੀਤੀ ਜਾਂਦੀ ਹੈ, ਜਿਸ 'ਚ ਚਾਲੀ ਪਰਸੈਂਟ ਜਨਰਲ ਕੈਟੇਗਰੀ ਵਾਸਤੇ ਅਤੇ ਸੱਠ ਪਰਸੈਂਟ ਲੇਡੀਜ਼ ਅਤੇ S C S T category ਵਾਸਤੇ ਹੁੰਦੀ ਹੈ। ਬਾਕੀ ਹੋਰ ਵੀ ਕਈ ਸਕੀਮਾਂ ਹੈ ਜਿਹਦੇ ਵਿੱਚ ਆਪਾਂ ਇਸ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦਾ ਲਾਹਾ ਲੈ ਸਕਦੇ ਹਾਂ, ਜਿਹਦੇ ਵਿੱਚ ਇੱਕ ਮੇਨ ਸਕੀਮ ਮੱਛੀ ਪਾਲਣ ਵਾਸਤੇ ਵੀ ਹੈ, ਜਿਹਦੇ ਵਿੱਚ ਅਸੀਂ ਢਾਈ ਕਿੱਲੇ ਮਗਰ ਗਿਆਰਾਂ ਲੱਖ ਦੀ ਸਬਸਿਡੀ ਪ੍ਰਦਾਨ ਕਰ ਰਹੇ ਹਾਂ। ਉਹ ਵੀ ਚਾਲੀ ਅਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਪ੍ਰਦਾਨ ਕੀਤੀ ਜਾਂਦੀ ਹੈ। ਬਾਕੀ ਜਦੋਂ ਝੀਂਗਾ ਪਾਲਣ ਹੋ ਜਾਂਦਾ ਹੈ, ਉਹਦੀ ਹਾਰਵੈਸਟਿੰਗ ਕਰਨ ਤੋਂ ਬਾਅਦ ਜਿਹੜੀ ਪ੍ਰੋਡਕਸ਼ਨ ਹੁੰਦੀ ਹੈ ਜਾਂ ਮੱਛੀ ਪਾਲਣ ਦੀ ਜਿਹੜੀ ਪ੍ਰੋਡਕਸ਼ਨ ਹੁੰਦੀ ਹੈ, ਉਹਨੂੰ ਮਾਰਕੀਟਿੰਗ ਕਰਨ ਵਾਸਤੇ, ਮਾਰਕੀਟੇਬਿਲਿਟੀ ਵਾਸਤੇ ਵੀ ਕਈ ਸਕੀਮਾਂ ਹੈ, ਜਿਹਦੇ 'ਚ insulated vehicles, refrigerated vehicles, three wheeler vehicles ਜਾਂ ਟੂ ਵੀਲਰ ਵਹੀਕਲ ਅਤੇ ਸਿੰਪਲ ਜਿਹੜੀ ਸਾਈਕਲ ਹੈਗੀ, ਉਹਦੇ 'ਤੇ ਵੀ ਸਬਸਿਡੀ ਪ੍ਰਦਾਨ ਕੀਤੀ ਜਾਂਦੀ ਹੈ। ਕਈ ਸਕੀਮਾਂ ਹੈਗੀਆਂ ਜਿੱਥੇ ਜੇ ਕਿਸਾਨ ਚਾਹੇ, ਜੇ ਉਹਦੇ ਕੋਲ ਆਪਦੀ ਜ਼ਮੀਨ ਨਹੀਂ ਹੈਗੀ ਹੈ ਅਤੇ ਜ਼ਮੀਨ ਪੰਚਾਇਤੀ ਮਹਿਕਮੇ ਤੋਂ ਵੀ ਲੀਜ਼ 'ਤੇ ਲੈ ਕੇ ਜਾਂ ਕਿਸੇ ਹੋਰ ਦੀ ਵੀ ਜ਼ਮੀਨ ਲੀਜ਼ 'ਤੇ ਲੈ ਕੇ ਉਹ ਕੰਮ ਸ਼ੁਰੂ ਕਰ ਸਕਦਾ ਹੈ।
ਮੈਂ doctor Meera D Ansal, Dean, College of Fisheries, Guru Angad Dev Veterinary ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਤੋਂ ਅੱਜ ਇੰਨਾ ਖੇੜੇ ਪਿੰਡ ਦੇ ਵਿੱਚ ਕੇਂਦਰ ਦੀ ਜਿਹੜੀ ਇੱਕ ਸਕੀਮ ਹੈਗੀ ਹੈ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ, ਉਹਦੇ ਅਧੀਨ ਇੱਕ ਜਾਗਰੂਕਤਾ ਅਭਿਆਨ ਲਗਾਇਆ ਗਿਆ ਹੈ ਮੱਛੀ ਵਿਭਾਗ ਪੰਜਾਬ ਵੱਲੋਂ, ਉਹਦੇ ਵਿੱਚ ਮੈਂ ਹਿੱਸਾ ਲੈਣ ਆਈ ਹੈਗੀ ਆ। ਇਹ ਜਿਹੜਾ ਜਾਗਰੂਕਤਾ ਅਭਿਆਨ ਚਲਾਇਆ ਗਿਆ ਹੈ, ਇਹਦਾ ਮੇਨ ਮੰਤਵ ਇਹ ਹੈਗਾ ਕਿ ਜਿਹੜੀ ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਹੈ, ਉਹਦੇ ਅਧੀਨ ਜਿੰਨੀਆਂ ਵੀ ਪ੍ਰਮੋਸ਼ਨਲ ਸਕੀਮਸ ਹੈਗੀਆਂ, ਜਿਹਦੇ ਰਾਹੀਂ ਅਸੀਂ ਮੱਛੀ ਪਾਲਣ ਜਾਂ ਝੀਂਗਾ ਪਾਲਣ ਦੇ ਕਿੱਤੇ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਉਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਾਉਣ ਦਾ ਜਿਹੜਾ ਹੈਗਾ ਉਪਰਾਲਾ ਕੀਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਵੱਧ ਬਹੁਤ ਸਾਰੀ ਗਿਣਤੀ ਵਿੱਚ ਜਿਹੜੇ ਹੈਗੇ ਆ ਕਿਸਾਨ ਵੀਰ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਆ ਕੇ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਔਰ ਇਸ ਅਭਿਆਨ ਸਮਾਰੋਹ ਦੇ ਵਿੱਚ ਯੂਨੀਵਰਸਿਟੀ ਤੋਂ ਵੀ ਜਿਹੜੇ ਐਕਸਪਰਟਸ ਨੇ ਉਹ ਉਹਨਾਂ ਨੇ ਹਿੱਸਾ ਲਿਆ ਹੈਗਾ ਹੈ। ਔਰ ਜਿਹੜੀਆਂ ਕੀ ਕੀ ਸੰਭਾਵਨਾਵਾਂ ਨੇ ਪੰਜਾਬ ਵਿੱਚ, ਅਸੀਂ ਮੱਛੀ ਪਾਲਣ ਦੇ ਕਿੱਤੇ ਨੂੰ ਕਿਵੇਂ ਅੱਗੇ ਲੈ ਕੇ ਜਾ ਸਕਦੇ ਹਾਂ ਔਰ ਉਸ ਉਸ ਨੂੰ ਅੱਗੇ ਲਿਜਾਣ ਵਿੱਚ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਦੀਆਂ ਜਿੰਨੀਆਂ ਵੀ ਸਕੀਮਾਂ ਹੈਗੀਆਂ, ਚਾਹੇ ਕੋਈ ਵੀ ਸਾਡਾ ਕਿਸਾਨ ਵੀਰ ਆ ਉਹ ਮੱਛੀ ਤਲਾਅ ਨਵਾਂ ਬਣਾਉਣਾ ਚਾਹੁੰਦਾ ਹੈ, ਉਹਦੀ ਰੈਨੋਵੇਸ਼ਨ ਕਰਨਾ ਚਾਹੁੰਦਾ ਹੈ, ਫੀਡ ਮਿਲ ਲਗਾਉਣਾ ਚਾਹੁੰਦਾ ਜਾਂ ਕੋਈ ਹੈਚਰੀ ਸ਼ੁਰੂ ਕਰਨਾ ਚਾਹੁੰਦਾ ਹੈਗਾ, ਜਾਂ ਜਿਹੜੀਆਂ ਨਵੀਆਂ ਮਾਡਰਨ ਤਕਨੀਕਾਂ ਹੈਗੀਆਂ ਜਿਵੇਂ ਕਿ ਰੀਸਰਕੂਲੇਟਰੀ ਐਕੁਆਕਲਚਰ ਸਿਸਟਮ ਹੈ, ਬਾਇਓਫਲੋਕ ਐਕੁਆਕਲਚਰ ਸਿਸਟਮ ਹੈਗਾ, ਇਹਨਾਂ ਬਾਰੇ ਉਹ ਜਾਣਕਾਰੀ ਲੈਣਾ ਚਾਹੁੰਦਾ ਜਾਂ ਉਹ ਇਹਨਾਂ ਨੂੰ ਸੈਟਅਪ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਕੀ ਕੀ ਸਕੀਮਾਂ ਅਵੇਲੇਬਲ ਨੇ, ਉਹਨੂੰ ਕਿੰਨੇ ਪਰਸੈਂਟ ਉਹਨੂੰ ਸਬਸਿਡੀ ਮਿਲ ਸਕਦੀ ਹੈਗੀ ਆ, ਉਹਨੂੰ ਟ੍ਰੇਨਿੰਗ ਕਿੱਥੋਂ ਮਿਲ ਸਕਦੀ ਹੈਗੀ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਜਿਹੜਾ ਹੈਗਾ ਅੱਜ ਇਸ ਅਭਿਆਨ ਦੇ ਵਿੱਚ ਆਏ ਕਿ ਜਿੰਨੇ ਵੀ ਕਿਸਾਨ ਵੀਰ ਆ ਉਹਨਾਂ ਨਾਲ ਸਾਂਝਾ ਕੀਤਾ ਹੈ ਔਰ ਬਹੁਤ ਹੀ ਵਧੀਆ ਸਾਨੂੰ ਰਿਸਪਾਂਸ ਮਿਲਿਆ ਹੈ। ਸੋ ਜਿਹੜਾ ਪੰਜਾਬ ਦਾ ਡਿਪਾਰਟਮੈਂਟ ਆਫ ਫਿਸ਼ਰੀਜ਼ ਹੈ ਤੇ ਇਸ ਪ- ਪੰਜਾਬ ਰਾਜ ਦੀ ਜਿਹੜੀ ਇਕਲੌਤੀ ਵੈਟਨਰੀ ਯੂਨੀਵਰਸਿਟੀ ਹੈ, ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸਿਸ ਯੂਨੀਵਰਸਿਟੀ, ਉਹਦਾ ਕਾਲਜ ਆਫ ਫਿਸ਼ਰੀਜ਼ ਹੈਗਾ। ਇਸ ਦੇ ਨਾਲ ਨਾਲ Central Institute of Fresh Water Aquaculture ਦਾ ਜਿਹੜਾ ਇੱਕ ਰੀਜਨਲ ਸੈਂਟਰ ਆ, ਉਹ ਵੀ ਪੰਜਾਬ ਦੇ ਵਿੱਚ ਹੈਗਾ। ਸੋ ਇਹਨਾਂ ਸਾਰੇ ਮਹਿਕਮਿਆਂ ਦਾ ਜਿਹੜਾ ਕੀ ਹੈ, ਇਹ ਇਹ ਵਿਸ਼ੇਸ਼ ਉਪਰਾਲਾ ਹੈ ਕਿ ਜਿਹੜੀ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਹੈ, ਉਦੋਂ ਉਹਦੇ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੂੰ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਾਇਆ ਜਾਵੇ, ਉਹਦੀ ਜਾਣਕਾਰੀ ਦਿੱਤੀ ਜਾਵੇ ਤੇ ਉਹਨਾਂ ਸਾਰੀ ਸਹੂਲਤਾਂ ਨੂੰ ਜਿਹੜਾ ਹੈ ਫੀਲਡ ਦੇ ਵਿੱਚ ਅਡਾਪਟ ਕਰਨ ਲਈ ਜਿਹੜੀ ਤਕਨੀਕਾਂ ਦੀ ਲੋੜ ਹੈ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਸਿਰ ਜਿਹੜੀ ਹੈ ਕਿਸਾਨ ਵੀਰਾਂ ਨੂੰ ਦੱਸੀਏ, ਉਹਨਾਂ ਵਿੱਚ ਇੰਪਰੂਵਮੈਂਟ ਕਰੀਏ, ਤਾਂ ਕਿ ਅਸੀਂ ਆਪਣੇ ਮੱਛੀ ਪਾਲਣ ਉਤਪਾਦਨ ਨੂੰ ਵਧਾ ਸਕੀਏ ਤੇ ਉਹਨਾਂ ਦੇ ਜਿਹੜਾ ਸਮਾਜਿਕ ਆਰਥਿਕ ਸਟੇਟਸ ਹੈ, ਉਹਦੇ ਵਿੱਚ ਵਾਧਾ ਕਰ ਸਕੀਏ।
ਮੈਂ ਜਸਵੀਰ ਸਿੰਘ ਔਜਲਾ, ਪਿੰਡ ਕਰੌਦੀਆਂ, ਜ਼ਿਲ੍ਹਾ ਲੁਧਿਆਣਾ। ਕਿਸਾਨੀ ਤੋਂ ਆ ਕੇ ਮੱਛੀ ਫਾਰਮ ਦੇ ਵਿੱਚ ਅਸੀਂ ਸ਼ੁਰੂ ਕੀਤਾ ਉੱਨੀ ਸੌ ਨੜਿਨਵੇਂ ਚ। ਪੀਏਯੂ ਤੋਂ ਟ੍ਰੇਨਿੰਗ ਲਈ, ਇਹਦੇ ਡਿਪਾਰਟਮੈਂਟ ਤੋਂ ਲਈ, ਤੇ ਹੌਲੀ ਹੌਲੀ ਸੁਣਿਆ ਕਿ ਇਹ ਵੀ ਧੰਦਾ ਇੱਕ। ਸਾਨੂੰ ਕਲੱਬਾਂ ਦਾ ਬੜਾ ਆਸਰਾ ਹੋਇਆ। ਪੀਏਯੂ ਐਸੀ ਜਾਗ ਲੱਗਿਆ, ਅਸੀਂ ਤਿੰਨ ਏਕੜ ਨੜਿਨਵੇਂ ਚ ਲੀਜ਼ ਤੇ ਲੈ ਕੇ ਮੱਛੀ ਪਾਲਣ ਸ਼ੁਰੂ ਕੀਤਾ। ਹੌਲੀ ਹੌਲੀ ਅੱਜ ਕੱਲ੍ਹ ਜੋ ਜਾਣਕਾਰੀਆਂ ਇਕੱਠੀ ਕਰਦੇ ਰਹੇ, ਡਿਪਾਰਟਮੈਂਟ ਤੋਂ ਬੜਾ ਵਧੀਆ ਸਹਿਯੋਗ ਮਿਲਿਆ, ਯੂਨੀਵਰਸਿਟੀ ਤੋਂ, ਤੇ ਇੱਕ ਅਸੀਂ ਐਸੋਸੀਏਸ਼ਨ ਵੀ ਬਣਾਈ। ਇਹਦੇ ਵਿੱਚ ਉਹਦੀ ਤੀਜੇ ਕੁ ਵੀਰਵਾਰ ਅਸੀਂ ਮੀਟਿੰਗ ਕਰਦੇ ਹਾਂ ਗੜਵਾਸੂ ਦੇ ਵਿੱਚ। ਉੱਥੋਂ ਹੋਰ ਫਾਰਮਰ ਇਕੱਠੇ ਆਉਂਦੇ ਰਹੇ। ਅੱਜ ਕਰਦੇ ਕਰਦੇ ਅਸੀਂ ਮੰਨ ਲਓ ਵੀ ਪਾਲਣ ਦੇ ਨਾਲ ਨਾਲ ਫਿਰ ਮਾਰਕੀਟ 'ਚ ਪਹੁੰਚੇ। ਫਿਰ ਅਸੀਂ ਆਪਣੀ ਜੋ ਉਪਜ ਅਸੀਂ ਫਾਰਮ ਤੇ ਵੇਚਦੇ ਸੀ, ਉਹਨੂੰ ਅਸੀਂ ਮਾਡਰਨ ਮੱਛੀ ਮੰਡੀ ਬਣਾਈ ਸਰਕਾਰ ਨੇ, ਉਹਦੇ 'ਚ ਅਸੀਂ ਵੀ ਇੱਕ ਸ਼ਾਪ ਲਈ ਤੇ ਆਪਣੀ ਇਹ ਮਾਰਕੀਟ ਮੰਨ ਲਓ ਸਾਰੀ ਮੱਛੀ ਤੇ ਹੋਰ ਫਾਰਮਾਂ ਦੀ ਮੱਛੀ ਵੀ ਉਹਦੇ ਵਿੱਚ ਵੇਚਣ ਲੱਗੇ। ਤੇ ਉਸ ਤੋਂ ਬਾਅਦ ਇਹ ਲੱਗਿਆ ਕਿ ਕਦੇ ਕਦੇ ਮੱਛੀ ਮੰਨ ਲਓ ਖੜੋਤ ਆਉਂਦੀ ਆ ਰੇਟ 'ਚ, ਤੇ ਅਸੀਂ ਗੜਵਾਸੂ ਤੋਂ ਮੰਨ ਲਓ ਪ੍ਰੋਸੈਸਿੰਗ ਦੀ ਟ੍ਰੇਨਿੰਗ ਲਈ। ਉਹਦੇ ਵਿੱਚ fish pickle, fish ball, fish cutlet, fish finger, ਚਲੋ ਛੇ ਆਈਟਮਾਂ ਅਸੀਂ ਉਹਦੀ ਟਰਾਈ ਕਰੀਆਂ। ਉਹ ਤੋਂ ਬਾਅਦ ਉਹ ਸੀਗੀਆਂ ਡੀਪ ਫਰੀਜ਼ ਵਾਲੀਆਂ ਤੇ ਸਾਨੂੰ ਕੁਝ ਪ੍ਰੋਬਲਮ ਆਈ, ਪਰ ਦੋ ਕੁ ਸਾਡੀਆਂ ਬਹੁਤ ਫੇਮਸ ਹੋ ਗਈਆਂ ਤੇ ਅੱਜ ਅਸੀਂ ਫੁੱਲ ਵਧੀਆ ਸਾਡਾ ਰਿਸਪੌਂਸ ਮਿਲਦਾ। ਕਰੌਦੀਆਂ ਫਰੈਸ਼ ਫੂਡ ਦੇ ਨਾਂ ਹੇਠ ਅਸੀਂ ਇਹ ਵੇਚਦੇ ਹਾਂ ਤੇ ਲੁਧਿਆਣੇ ਦੇ ਵਿੱਚ ਸੋਹਣੀ ਸਾਡੀ ਮਾਰਕੀਟ ਆ। ਪਰ ਇਹ ਅਸੀਂ ਹੋਰ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਪ੍ਰੋਸੈਸਿੰਗ ਦੇ ਵਿੱਚ ਨਾਲ ਨਾਲ ਆਉਣ, ਇਕੱਲੀ ਫਾਰਮਿੰਗ ਨਾਲ ਨਹੀਂ। ਜੇ ਕੋਈ ਆਪਣਾ ਜਿੰਨਾ ਚਿਰ ਮਾਰਕੀਟ ਆਪਣੇ ਹੱਥ 'ਚ ਨਹੀਂ ਆਉਂਦੀ, ਓਨਾ ਚਿਰ ਅਸੀਂ ਓਨਾ ਪ੍ਰੋਫਿਟ ਨਹੀਂ ਲੈ ਸਕਦੇ। ਮੱਛੀ ਦਾ ਇੱਕ ਐਸਾ ਧੰਦਾ ਜਿਹੜਾ ਕਿ ਕੋਈ ਇਹ- ਇਹਦੇ ਨਾਲ ਕੋਈ ਹੋਰ ਮੇਲ ਹੀ ਨਹੀਂ ਖਾਂਦਾ, ਕੋਈ ਵਧੀਆ ਪ੍ਰੋਟੀਨ, ਵਧੀਆ ਸਾਰਾ ਕੁਝ, ਪਰ ਅਸੀਂ ਉਹਨੂੰ ਓਨਾ ਫਾ- ਮੰਨ ਲਓ ਕੰਜ਼ਿਊਮਰ ਤੱਕ ਪਹੁੰਚਾਉਣ 'ਚ ਅਸਮਰੱਥ ਹਾਂ, ਉਨੀ ਵਧੀਆ ਕੁਆਲਿਟੀ ਨਾਲ ਅਸੀਂ ਦੇ ਨਹੀਂ ਸਕਦੇ, ਕਿਉਂਕਿ ਜੇ ਅਸੀਂ ਇੱਧਰ ਨੂੰ ਕਿੰਨਾ ਇਹ 'ਚ ਸਕੋਪ ਆ, ਕਿੰਨਾ ਪੀਐਮਐਸਵਾਈ ਸਕੀਮ ਜੋ ਅੱਜ ਇਹਦੇ ਲਈ ਇੰਨਾ ਖੇੜਾ ਲੱਗਿਆ ਕੈਂਪ ਜਾਗਰੂਕ ਲਈ, ਉਹ ਇਹਦੇ ਵਿੱਚ ਇੰਨਾ ਕੁਛ ਆ ਕਿ ਅਸੀਂ ਮੰਨ ਲਓ ਫਾਰਮਿੰਗ ਤੋਂ ਬਿਨਾਂ ਵੀ ਟ੍ਰੇਨਿੰਗ ਕੱਚੀ ਵੀ ਰੌ ਵੇਚ ਸਕਦੇ ਹਾਂ, ਦੂਏ ਵੀ ਪ੍ਰੋਸੈਸਿੰਗ ਕਰਕੇ ਵੇਚ ਸਕਦੇ ਹਾਂ, ਜਿੰਨੇ ਪ੍ਰੋਡਕਟ ਨੇ ਉਹ ਵਹੀਕਲ ਸਾਰਾ ਕੁਝ ਇਹਦੇ ਵਿੱਚ ਲੈ ਸਕਦੇ ਹਾਂ। ਅਸੀਂ ਵੀ ਇਹਦਾ ਲਾਭ ਲਿਆ। ਸਾਰੇ ਫਾਰਮਰਾਂ ਨੂੰ ਫਿਰ ਅਪੀਲ ਕਰਦਾ ਕਿ ਜ਼ਰੂਰ ਮੱਛੀ ਦੀ ਪ੍ਰੋਸੈਸਿੰਗ 'ਚ ਆਓ, ਮਾਰਕੀਟ 'ਚ ਆਓ।
ਕਿਸਾਨ ਵੀਰੋ, ਮੇਰਾ ਨਾਮ ਕਰਨੈਲ ਸਿੰਘ, ਪਿੰਡ ਹਲਿਆਣਾ, ਜ਼ਿਲ੍ਹਾ ਫਾਜ਼ਿਲਕਾ ਦਾ ਮੈਂ ਰਹਿਣ ਵਾਲਾ।
ਅ, ਕਿਸਾਨ ਵੀਰੋ, ਅੱਜ ਅਸੀਂ ਮੁਕਤਸਰ ਜ਼ਿਲ੍ਹੇ ਦੇ ਈਨਾ ਖੇੜੇ ਦੇ ਵਿੱਚ ਅਸੀਂ ਕਿਸਾਨ ਮੇਲਾ ਦੇਖਣ ਆਏ ਹਾਂ ਤੇ ਸਾਨੂੰ ਬੜੀ ਵੱਡੀ ਇੱਥੋਂ ਜਾਣਕਾਰੀ ਮਿਲ ਰਹੀ ਹੈ। ਮੈਂ ਆਪਣੀ ਖੇਤੀ ਦੇ ਨਾਲ ਨਾਲ ਅ, ਪਹਿਲਾਂ ਮੈਂ ਆਪਦੀ ਖੇਤੀ ਕਰਦਾ ਸੀ ਔਰ ਘਰੇਲੂ ਡਿਵਰਸੀਫਿਕੇਸ਼ਨ ਦੇ ਵਿੱਚ ਅਸੀਂ ਜਦੋਂ ਪੈਰ ਰੱਖਿਆ ਤਾਂ ਅਸੀਂ ਆਪਣੀ ਖੇਤੀ ਦੇ ਨਾਲ ਨਾਲ ਮੱਛੀ ਵਾਲੇ ਪਾਸੇ ਆਏ। ਅਸੀਂ ਪਿਛਲੇ ਤਿੰਨ ਸਾਲਾਂ ਤੋਂ ਤਿੰਨ ਏਕੜ ਤੋਂ ਲੈ ਕੇ ਅਸੀਂ ਉਹਨੂੰ ਗਿਆਰਾਂ ਏਕੜ ਦੇ ਵਿੱਚ ਮੱਛੀ ਫਾਰਮ ਦਾ ਕੰਮ ਕੀਤਾ। ਅਸੀਂ ਸ਼ਰਿੰਪ ਦਾ ਕੰਮ ਨਹੀਂ ਕੀਤਾ, ਅਸੀਂ ਮੱਛੀ ਦਾ ਕੰਮ ਕੀਤਾ। ਤੇ ਇਹ ਜਿਹੜੀ ਮੱਛੀ ਹੈ, ਇਹ ਤਿੰਨ ਪ੍ਰਕਾਰ ਦੀ ਮੱਛੀ ਅਸੀਂ ਆਪਣੇ ਪੌਂਡ ਦੇ ਵਿੱਚ ਪਾਈ ਹੋਈ ਹੈ, ਮੁਰਾਹ, ਕਤਲਾ ਅਤੇ ਰਾਹੂ। ਇਹ ਤਿੰਨਾਂ ਮੱਛੀਆਂ ਦੇ ਵਾਸਤੇ ਅਸੀਂ ਮੱਛੀ ਪਾਉਣ ਤੋਂ ਪਹਿਲਾਂ ਅਸੀਂ ਪ੍ਰੋਪਰ ਮੱਛੀ ਪਾਲਣ ਵਿਭਾਗ ਤੋਂ ਟ੍ਰੇਨਿੰਗ ਲਈ। ਟ੍ਰੇਨਿੰਗ ਲੈਣ ਤੋਂ ਬਾਅਦ ਅਸੀਂ ਸਰਕਾਰੀ ਮੱਛੀ ਪੂੰਗ ਫਾਰਮ ਤੋਂ ਅਸੀਂ ਬੱਚਾ ਕਲੈਕਟ ਕੀਤਾ, ਬੱਚਾ ਲੈ ਕੇ ਆਏ ਤੇ ਫਿਰ ਅਸੀਂ ਆਪਣੀ ਮੱਛੀ ਦੇ ਬੱਚੇ ਨੂੰ ਪੌਂਡ ਦੇ ਵਿੱਚ ਪਾਇਆ ਤੇ ਇਸ ਵਕਤ ਅਸੀਂ ਸਾਡੀ ਮੱਛੀ ਜਿਹੜੀ ਹੈ ਬਿਲਕੁਲ ਤਿਆਰ ਹੈ ਤੇ ਅਸੀਂ ਆਪਣੀ ਮੱਛੀ ਜਿਹੜੀ ਵੇਚ ਰਹੇ ਹਾਂ ਤੇ ਇਸ ਮੱਛੀ ਤੋਂ ਅਸੀਂ ਚੰਗਾ ਪ੍ਰੋਫਿਟ ਵੀ ਲੈ ਰਹੇ ਹਾਂ। ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹੀ ਗੱਲ ਕਹਾਂਗਾ ਕਿ ਮੱਛੀ ਦਾ ਜਿਹੜਾ ਇਹ ਬਿਜ਼ਨਸ ਹੈ, ਜਿਹੜੀ ਸਾਡੇ ਜ਼ਿਲ੍ਹਾ ਫਾਜ਼ਿਲਕਾ ਤੇ ਜ਼ਿਲ੍ਹਾ ਮੁਕਤਸਰ ਦੀਆਂ ਜ਼ਮੀਨਾਂ, ਇਹ ਸੇਮ ਵਾਲੀ ਜ਼ਮੀਨਾਂ ਨੇ ਤੇ ਅਸੀਂ ਇਹਨਾਂ ਜ਼ਮੀਨਾਂ ਨੂੰ ਚਲਾ ਦਿੱਤਾ ਹੈ। ਤੇ ਜਿਹੜੀਆਂ ਬੰਜਰ ਪਈਆਂ ਜ਼ਮੀਨਾਂ ਸੀ, ਰੁਕੀਆਂ ਪਈਆਂ ਜ਼ਮੀਨਾਂ ਸੀ, ਅਸੀਂ ਉਹਨਾਂ ਜ਼ਮੀਨਾਂ ਦੇ ਵਿੱਚ ਅਸੀਂ ਮੱਛੀ ਦਾ ਕੰਮ ਜਿਹੜਾ ਕੀਤਾ ਤੇ ਸਾਡਾ ਕਿੱਤਾ ਜਿਹੜਾ ਅੱਜ ਇਹ ਬੜਾ ਪ੍ਰਫੁੱਲਤ ਹੋ ਰਿਹਾ। ਤੇ ਜਿਹੜੇ ਮੇਰੇ ਪਿੰਡਾਂ ਦੇ ਆਸ-ਪਾਸ ਦੇ ਕਿਸਾਨ ਨੇ, ਸਾਡੇ ਪਲਾਂਟ ਤੋਂ ਮੱਛੀ ਲੈ ਕੇ ਵੀ ਜਾਂਦੇ ਨੇ ਤੇ ਸਾਡੇ ਕੋਲ ਆ ਕੇ ਜਾਣਕਾਰੀ ਵੀ ਲੈ ਕੇ ਜਾਂਦੇ ਨੇ। ਅਸੀਂ ਆਪਣੇ ਫਾਰਮ ਤੇ ਕਿਸਾਨਾਂ ਨੂੰ ਟ੍ਰੇਨਿੰਗ ਦਾ ਵੀ ਅਸੀਂ ਪ੍ਰੋਗਰਾਮ ਲਿਖਿਆ ਹੋਇਆ ਤੇ ਜਿਹੜੇ ਇਲਾਕੇ ਦੇ ਸਾਡੇ ਕਿਸਾਨ ਇੱਛੁਕ ਨੇ, ਮੱਛੀ ਫਾਰਮ ਦਾ ਕੰਮ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਕਿਸਾਨਾਂ ਵੀਰਾਂ ਨੂੰ ਪ੍ਰੋਪਰ ਟ੍ਰੇਨਿੰਗ ਵੀ ਦੇ ਰਹੇ ਹਾਂ। ਮੱਛੀ ਦਾ ਬੱਚਾ ਕਿੱਥੋਂ ਲੈ ਕੇ ਆਉਣਾ, ਕਿਵੇਂ ਬੱਚਾ ਪਾਉਣਾ, ਕਿਵੇਂ ਅਸੀਂ ਉਹਦੀ ਫੀਡ ਪਾਉਣੀ ਹੈ ਤੇ ਅਸੀਂ ਮੱਛੀ ਨੂੰ ਕਿੱਦਾਂ ਵੇਚਣਾ, ਇਹ ਸਾਰੀ ਜਾਣਕਾਰੀ ਜਿਹੜੀ ਅਸੀਂ ਆਪਣੇ ਫਾਰਮ ਤੇ ਕਿਸਾਨ ਵੀਰਾਂ ਨੂੰ ਦੇ ਰਹੇ ਹਾਂ ਤੇ ਕਿਸਾਨ ਵੀਰ ਸਾਡੇ ਤੋਂ ਜਾਣਕਾਰੀ ਲੈ ਕੇ ਆਪਣਾ ਕਿੱਤਾ ਵੀ ਸ਼ੁਰੂ ਕਰ ਰਹੇ ਨੇ। ਜੇ ਰਹੀ ਗੱਲ ਮਹਿਕਮੇ ਦੀ, ਮਹਿਕਮੇ ਤੋਂ ਟੈਕਨੀਕਲ ਟ੍ਰੇਨਿੰਗ ਦਿੱਤੀ ਜਾਂਦੀ ਤੇ ਜਿਹੜੀ ਪ੍ਰੈਕਟੀਕਲ ਟ੍ਰੇਨਿੰਗ ਹੈ ਜਿਹੜੀ ਉਹ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਉੱਥੇ ਪਿੰਡ ਦੇ ਵਿੱਚ ਵਧੀਆ ਕਿਸਾਨ ਬਣਾ ਕੇ ਤੋਰਦੇ ਹਾਂ ਤੇ ਉਹ ਕਿਸਾਨ ਆਪਣੇ ਕਿੱਤੇ ਦੇ ਵਿੱਚ ਅੱਗੇ ਵਧ ਰਹੇ ਨੇ।
ਮੈਂ ਰਕੇਸ਼ ਕੁਮਾਰ, ਸਹਾਇਕ ਡਾਇਰੈਕਟਰ ਮੱਛੀ ਪਾਲਣ ਸੰਗਰੂਰ। ਅੱਜ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਰੋਜ਼ਾ ਮੱਛੀ ਪਾਲਣ ਜਾਗਰੂਕਤਾ ਕੈਂਪ ਸ੍ਰੀ ਇੰਨਾਖੇੜਾ ਸ੍ਰੀ ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ ਲਗਾਇਆ ਗਿਆ ਗਾ। ਇਹਦੇ ਵਿੱਚ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਅਧੀਨ ਪ੍ਰਾਪਤ ਫੰਡਾਂ ਦੇ ਰਾਹੀਂ ਇਹ ਬਹੁਤ ਵੱਡਾ ਕੈਂਪ ਪੰਜਾਬ ਦੇ ਸਮੂਹ ਸਾਰੇ ਪੰਜਾਬ ਦੇ ਕਿਸਾਨਾਂ ਵੱਲੋਂ ਇਹਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਇਹਨਾਂ ਵਿੱਚ ਅੱਜ ਬੜੇ ਟੈਕਨੀਕਲ ਅਫੀਸਰ ਸਾਡੇ ਵਿੱਚ ਸ਼ਾਮਿਲ ਹੋਏ ਨੇਗੇ। ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਦੇ ਵਿੱਚ ਜੋ ਜੋ ਕਿਸਾਨਾਂ ਨੂੰ ਬੈਨੀਫਿਟ ਦਿੱਤੇ ਜਾ ਰਹੇ ਨੇਗੇ, ਜੋ ਜੋ ਸਕੀਮਾਂ ਚਲਾਈਆਂ ਜਾ ਰਹੀਆਂ ਨੇਗੀਆਂ, ਉਹਨਾਂ ਨੂੰ ਇੱਥੇ ਪੂਰੀ ਤਰ੍ਹਾਂ ਉਜਾਗਰ ਕੀਤਾ ਗਿਆ ਹੈ। ਕਿਸਾਨਾਂ ਨੂੰ ਇਹ ਸਕੀਮ ਦੇ ਨਾਲ ਕੀ ਕੀ ਫਾਇਦੇ ਹੋਏ ਨੇ, ਇਹਦੇ ਬਾਰੇ ਅੱਜ ਇਹ ਜਿਹੜਾ ਕੈਂਪ ਲਗਾਇਆ ਗਿਆ ਗਾ, ਇਹਦੇ ਵਿੱਚ ਪਤਾ ਚੱਲਿਆਗਾ। ਬੜੇ ਕਿਸਾਨ ਸਾਡੇ ਹੁੰਮ ਹਮਾ ਕੇ ਪ੍ਰਧਾਨ ਮੰਤਰੀ ਦੀ ਇਹ ਸਕੀਮ ਦੇ ਵਿੱਚ ਪਹੁੰਚੇ ਨੇ ਤੇ ਇਹ ਜਿਹੜਾ ਸਾਡਾ ਕੈਂਪ ਲਗਾਇਆ ਗਾ ਵਨ ਰੋਜ਼ਾ, ਇਹਦਾ ਬੈਨੀਫਿਟ ਨੇ ਜਿਹੜੇ ਉਠਾ ਰਹੇ ਨੇਗੇ। ਅੱਜ ਜੇ ਇਹਦੇ ਵਿੱਚ ਸਟਾਲਾਂ ਲਗਾਈਆਂ ਗਈਆਂ ਨੇਗੀਆਂ ਵੱਖ-ਵੱਖ ਤਰ੍ਹਾਂ ਦੀਆਂ, ਤੇ ਜਿਹੜੇ ਕਿਸਾਨ ਨੇਗੇ ਉਹਨਾਂ ਨੂੰ ਜੋ ਇਹ ਸਕੀਮ ਦੇ ਵਿੱਚ ਨਵੇਂ ਪੌਂਡ ਬਣਾਉਣੇ, biofloc system, R A S scheme, cold storage, feed mill ਤੇ ਹੋਰ ਜਿਹੜੀਆਂ ਸਕੀਮਾਂ ਨੇ ਜਿਹਦੇ ਨਾਲ ਸਾਡੇ ਮੱਛੀ ਕਿਸਾਨਾਂ ਦਾ ਫਾਇਦਾ ਹੋ ਸਕਦਾ ਹੈਗਾ, ਉਹਦੇ ਬਾਰੇ ਜਾਣੂ ਕਰਾਇਆ ਜਾ ਰਿਹਾ ਹੈ। ਜਿਹੜਾ ਇੰਨਾ ਖੇੜਾ ਏਰੀਆ ਹੈ, ਇੱਕ ਉਹ ਏਰੀਆ ਜਿੱਥੇ ਜ਼ੀਰੋ ਅਰਨਿੰਗ ਲੈਂਡ ਹੈ, ਜਿੱਥੇ ਕੋਈ ਵੀ ਕਿਸਾਨਾਂ ਨੂੰ ਇਨਕਮ ਦਾ ਸਾਧਨ ਨਹੀਂ ਸੀਗਾ, ਕਿਸਾਨ ਬਹੁਤ ਗਰੀਬ ਸੀਗੇ, ਲੇਕਿਨ ਪ੍ਰਧਾਨ ਮੰਤਰੀ ਮਤੱਸਿਆ ਯੋਜਨਾ ਸਕੀਮ ਦੇ ਵਿੱਚ ਉਹਨਾਂ ਨੂੰ ਬਹੁਤ ਬੈਨੀਫਿਟ ਮਿਲਿਆ ਹੈਗਾ। ਉਹਨਾਂ ਵੱਲੋਂ ਝੀਂਗੇ ਦੇ ਤਲਾਬ ਬਣਾਏ ਗਏ ਨੇ, ਜਿਹੜੀ ਇਨਕਮ ਹੈਗੀ ਉਹ ਦੋ ਤੋਂ ਤਿੰਨ ਗੁਣਾ ਉਹਦੇ ਵਿੱਚ ਵਾਧਾ ਹੋਇਆ, ਲੱਖਾਂ ਰੁਪਏ ਕਿਸਾਨ ਕਮਾ ਰਹੇ ਨੇ ਤੇ ਉਹ ਖੁਸ਼ਹਾਲੀ ਦਾ ਜੀਵਨ ਜੀ ਰਹੇ ਨੇਗੇ। ਬਹੁਤ ਹੀ ਸਾਡੇ ਕਿਸਾਨ ਨੇ ਜਿਹੜੇ ਉਹ ਧੰਨਵਾਦੀ ਨੇ ਇਸ ਸਕੀਮ ਦੇ ਅਧੀਨ, ਜਿਸ ਦੇ ਨਾਲ ਉਹਨਾਂ ਨੂੰ ਬੈਨੀਫਿਟ ਮਿਲਿਆਗਾ। ਸਾਡਾ ਜਿਹੜਾ ਡਿਪਾਰਟਮੈਂਟ ਹੈਗਾ ਉਹ ਇਹ ਸਕੀਮਾਂ ਉੱਤੇ ਬਹੁਤ ਮਿਹਨਤ ਦੇ ਨਾਲ ਸਾਡੇ ਜਿਹੜੇ ਅਫੀਸਰ ਸਾਹਿਬਾਨ ਨੇ ਉਹ ਲੋਕਾਂ ਦਾ ਬੈਨੀਫਿਟ ਕਰ ਰਹੇ ਨੇ। ਜਿਹੜਾ ਇਹ ਮੱਛੀ ਪਾਲਣ ਜਾਂ ਝੀਂਗਾ ਪਾਲਣ ਦਾ ਕਿੱਤਾ ਹੈਗਾ, ਇਹਦੇ ਨਾਲ ਕਿਸਾਨਾਂ ਦੀ ਆਮਦਨ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ ਤੇ ਇਹ ਹੈਲਥ ਪੱਖੋਂ ਵੀ ਬਹੁਤ ਫਾਇਦੇਮੰਦ ਹੈ, ਕਿਉਂਕਿ ਜਿਹੜਾ ਝੀਂਗਾ ਜਾਂ ਮੱਛੀ ਹੈ ਇੱਕ ਇਹ ਪ੍ਰੋਟੀਨ ਦਾ ਬਹੁਤ ਵੱਡਾ ਸਾਧਨ ਹੈਗਾ। ਜਿਹੜਾ ਸਾਡਾ ਹੈਲਥ ਹੈਜ਼ਰਡ ਹੁੰਦਾ ਜਾ ਰਿਹਾ ਹੈਗਾ, ਉਹਦੇ ਨਾਲ ਬਹੁਤ ਹੀ ਬੈਨੀਫਿਟ ਹੋ ਰਿਹਾ। ਸਾਡੇ ਜਿਹੜੇ ਬੇਰੁਜ਼ਗਾਰ ਲੋਕ ਨੇਗੇ ਇੱਥੇ ਦੇ, ਉਹ ਜਿਹੜੇ ਬਾਹਰ ਵਿਦੇਸ਼ਾਂ ਵੱਲ ਤੁਰੇ ਜਾ ਰਹੇ ਨੇਗੇ, ਇਹ ਸਕੀਮ ਦਾ ਫਾਇਦਾ ਉਠਾ ਕੇ ਪਿੰਡਾਂ ਦੇ ਪੰਚਾਇਤੀ ਛੱਪੜਾਂ ਨੂੰ ਠੇਕੇ ਤੇ ਲੈ ਰਹੇ ਨੇ ਤੇ ਜਿਹੜੀਆਂ ਨਿੱਜੀ ਜ਼ਮੀਨਾਂ ਨੇ ਜਿਹੜੀਆਂ ਬੇਕਾਰ ਪਈਆਂ ਨੇ, ਜ਼ੀਰੋ ਅਰਨਿੰਗ ਲੈਂਡ ਹੈ, ਉਹਨਾਂ ਵਿੱਚ ਵੀ ਫਿਸ਼ ਪੌਂਡ ਬਣਾ ਕੇ ਬੈਨੀਫਿਟ ਲੈਤੇ ਜਾ ਰਹੇ ਨੇ। ਜਿਹੜੇ ਇਹ ਸਕੀਮ ਹੈਗੀ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ, ਇਹਦੇ ਵਿੱਚ ਜਨਰਲ ਕੈਟਾਗਰੀ ਲਈ ਚਾਲੀ ਪਰਸੈਂਟ ਸਬਸਿਡੀ ਦਾ ਉਪਬੰਧ ਹੈਗਾ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੁਆਰਾ, ਤੇ ਜਿਹੜੇ ਸਾਡੀਆਂ ਔਰਤਾਂ ਨੇ, ਚਾਹੇ ਉਹ ਕਿਸੇ ਵੀ ਕੈਟਾਗਰੀ ਦੀ ਨੇ, ਐਸ ਸੀ ਐਸ ਟੀ ਸਾਰਿਆਂ ਲਈ ਸੱਠ ਪਰਸੈਂਟ ਸਬਸਿਡੀ ਦਾ ਉਪਬੰਧ ਕੀਤਾ ਗਿਆ ਹੈ। ਇਸ ਸਾਲ ਡਿਪਾਰਟਮੈਂਟ ਵੱਲੋਂ ਤੇਰਾਂ ਕਰੋੜ ਰੁਪਈਆ ਸਬਸਿਡੀ ਦਾ ਹਾਲ ਤੱਕ ਵੰਡਿਆ ਜਾ ਚੁੱਕਿਆ ਹੈ ਤੇ ਹੋਰ ਵੀ ਜਿਹੜੇ ਕੋਈ ਵੀ ਕਿਸਾਨ ਆਪਣਾ ਪੌਂਡ ਬਣਾ ਰਿਹਾ ਹੈਗਾ ਜਾਂ ਕਿਸੇ ਵੀ ਤਰ੍ਹਾਂ ਦੀ ਸਕੀਮ ਇਸ ਸਕੀਮ ਦੇ ਵਿੱਚ ਅਡਾਪਟ ਕਰ ਰਿਹਾ ਹੈ, ਉਹ ਸਾਰਿਆਂ ਦੇ ਲਈ ਲਗਾਤਾਰ ਜਿਹੜੀ ਸਬਸਿਡੀ ਹੈ ਸਾਡੇ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ। ਡਿਪਾਰਟਮੈਂਟ ਵੱਲੋਂ ਬਹੁਤ ਸਾਰੀਆਂ ਪ੍ਰਸਾਰ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਹਰ ਕਿਸਾਨ ਹਰ ਜ਼ਿਲ੍ਹੇ ਵਿੱਚ ਪੰਜ ਰੋਜ਼ਾ ਟ੍ਰੇਨਿੰਗ ਕੈਂਪ ਲਗਾਏ ਜਾਂਦੇ ਨੇਗੇ, ਉਹਦੇ ਵਿੱਚ ਕਿਸਾਨਾਂ ਨੂੰ ਮੱਛੀ ਪਾਲਣ ਬਾਰੇ ਤੇ ਝੀਂਗਾ ਪਾਲਣ ਬਾਰੇ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ, ਉਹਨਾਂ ਨੂੰ ਪ੍ਰਸਾਰ ਸੇਵਾ ਲਈ ਪੌਂਡਾਂ ਦੀ ਵਿਜ਼ਿਟ ਕਰਾਈ ਜਾਂਦੀ ਹੈ ਤੇ ਸਾਡੇ ਜਿਹੜੇ ਫਾਰਮਰ ਨੇਗੇ ਉਹ ਇਹ ਤੇ ਢੰਗ ਤਰੀਕਾ ਨੂੰ ਅਪਣਾ ਕੇ ਟੈਕਨੀਕਲੀ ਬਹੁਤ ਹੀ ਜਿਹੜਾ ਚੋਖਾ ਮੁਨਾਫਾ ਕਰ ਕਮਾ ਰਹੇ ਨੇਗੇ। ਤੇ ਸਾਡੀ ਫਾਰਮਰਾਂ ਨੂੰ ਇਹ ਸਲਾਹ ਹੈ ਕਿ ਇਹ ਬਹੁਤ ਹੀ ਘੱਟ ਮਿਹਨਤ ਵਾਲਾ ਕਿੱਤਾ ਹੈਗਾ, ਇਹਦੇ ਵਿੱਚ ਘੱਟ ਇਨਵੈਸਟਮੈਂਟ ਹੈਗਾ, ਡਿਪਾਰਟਮੈਂਟ ਵੱਲੋਂ ਬਹੁਤ ਹੀ ਫੈਸਿਲਿਟੀਆਂ ਨੇ ਤੇ ਉਹ ਇਹ ਢੰਗ ਤਰੀਕੇ ਅਪਣਾ ਕੇ, ਮੱਛੀ ਪਾਲਣ ਦਾ ਧੰਦਾ ਅਪਣਾ ਕੇ ਆਪਣਾ ਜਿਹੜਾ ਜੀਵਨ ਹੈ ਉਹਨੂੰ ਬਹੁਤ ਪ੍ਰਫੁੱਲਤ ਕਰ ਰਹੇ ਨੇ।
ਅੱਜ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਮਲੋਟ ਬਲਾਕ ਵਿੱਚ ਸਾਡਾ ਜੋ ਸੈਂਟਰ ਹੈ ਡੀ ਐਫ ਟੀ ਸੀ ਇਨਾਖੇੜਾ, ਉੱਥੇ ਇੱਕ ਜਾਗਰੂਕਤਾ ਕੈਂਪ ਜੋ ਸਰਕਾਰ ਵੱਲੋਂ ਆਯੋਜਿਤ ਕਰਵਾਇਆ ਗਿਆ ਸੀ, ਉਹ ਬਹੁਤ ਹੀ ਮਹੱਤਵਪੂਰਨ ਸਾਡੇ ਲਈ ਸੀ, ਮਹਿਕਮੇ ਵੱਲੋਂ ਕਿਸਾਨ ਵੀਰਾਂ ਲਈ ਸੀ ਔਰ ਉਹ ਬਹੁਤ ਸਫਲਤਾਪੂਰਵਕ ਜੋ ਹੈ ਨੇਪਰੇ ਚੜ੍ਹਿਆ ਹੈ। ਇਸ ਕੈਂਪ ਦੇ ਵਿੱਚ ਜੋ ਸ਼ਿਰਕਤ ਕੀਤੀ ਗਈ ਸੀ, ਉਹ ਸਾਡੇ ਮੁੱਖ ਮਹਿਮਾਨ ਜੋ ਸਾਡੇ ਮਾਨਯੋਗ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਉਹਨਾਂ ਵੱਲੋਂ ਸੀ ਔਰ ਵਿਸ਼ੇਸ਼ ਮਹਿਮਾਨ ਜੋ ਸੀ ਡਾਕਟਰ ਬਲਜੀਤ ਕੌਰ। ਅਸੀਂ ਉਹਨਾਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਜੋ ਮੰਤਰੀ ਸਾਹਿਬ ਹਨ ਖੁੱਡੀਆਂ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜੋ ਸਾਡਾ ਮਹਿਕਮਾ ਹੈ ਉਹ ਤਰੱਕੀਆਂ ਵੱਲ ਚੱਲ ਰਿਹਾ ਹੈ। ਇਹਦੇ ਨਾਲ ਹੀ ਅਸੀਂ ਜੋ ਸਾਡੇ ਮਾਨਯੋਗ ਸਾਡੇ ਵਧੀਕ ਮੁੱਖ ਸਕੱਤਰ ਸ਼੍ਰੀ ਵਿਕਾਸ ਪ੍ਰਤਾਪ ਜੀ ਆਈ ਏ ਐਸ, ਉਹ ਉਹਨਾਂ ਦਾ ਬਹੁਤ ਹੀ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦੀ ਅਗਾਂਹਵਧੂ ਸੋਚ ਨੇ ਹਮੇਸ਼ਾ ਹੀ ਸਾਨੂੰ ਇੱਕ ਅੱਗੇ ਪੈਰ ਵਧਣ ਲਈ ਹੁਲਾਰਾ ਦਿੱਤਾ ਹੈ, ਸਾਡਾ ਹੌਸਲਾ ਵਧਾਇਆ ਹੈ। ਉਹਨਾਂ ਦੀ ਜੋ ਮਾਰਗਦਰਸ਼ਨ ਹੈਗਾ, ਉਹਦੇ ਸਦਕਾ ਹੀ ਅੱਜ ਇਹ ਸਕੀਮ ਬਹੁਤ ਹੀ ਸਫਲਤਾਪੂਰਵਕ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰ ਰਹੀ ਹੈ। ਅਗਰ ਥੋੜ੍ਹੇ ਸਾਲ ਪਹਿਲਾਂ ਤੋਂ ਜਦੋਂ ਇਹ ਸਕੀਮ ਸ਼ੁਰੂ ਹੋਈ ਸੀ, ਵੀਹ ਇੱਕੀ ਤੋਂ ਆਪਾਂ ਦੇਖੀਏ ਤੇ ਉਸ ਸਮੇਂ ਪੰਜਾਬ ਦੀ ਸਥਿਤੀ ਇੰਨੀ ਵਧੀਆ ਨਹੀਂ ਸੀ ਜੋ ਅੱਜ ਹੈ। ਔਰ ਇਸੇ ਜੋ ਇਹਦੀ ਸਫਲਤਾ ਦੀ ਕਹਾਣੀ ਅਸੀਂ ਆਪਣੇ ਮੂੰਹ ਤੋਂ ਦੱਸਾਂਗੇ ਤਾਂ ਇਹ ਹੋ ਸਕਦਾ ਕਿ ਮਹਿਕਮਾ ਆਪਣੀ ਵਡਿਆਈ ਆਪ ਕਰਦਾ। ਇਸੇ ਦੀ ਵਡਿਆਈ ਦੀ ਜੋ ਇੱਕ ਐਗਜ਼ਾਮਪਲ ਹੈ, ਇੱਕ ਉਦਾਹਰਨ ਹੈ, ਉਹ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੀ, ਕਿਉਂਕਿ ਵਿਭਾਗ ਦੇ ਜੋ ਸਾਡੇ ਕਾਸ਼ਤਕਾਰ ਸੀ, ਮੱਛੀ ਕਾਸ਼ਤਕਾਰ ਨੇ, ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਪੂਰੇ ਭਾਰਤ ਸਰਕਾਰ ਦੇ ਖਰਚੇ 'ਤੇ ਗਣਤੰਤਰਤਾ ਦਿਵਸ ਦੀ ਪਰੇਡ ਦੇ ਵਿੱਚ ਉਹਨਾਂ ਦਾ ਸਨਮਾਨ ਕਰਨ ਲਈ, ਉੱਥੇ ਸ਼ਮੂਲੀਅਤ ਦੇ ਲਈ ਸਪੈਸ਼ਲੀ ਬੁਲਾਇਆ ਗਿਆ। ਪੂਰਾ ਖਰਚਾ ਭਾਰਤ ਸਰਕਾਰ ਵੱਲੋਂ ਕੀਤਾ ਗਿਆ ਔਰ ਉਹਨਾਂ ਨੂੰ ਉੱਥੇ ਮਾਣ ਸਨਮਾਨ ਕੀਤਾ ਗਿਆ। ਉਹ ਸਾਡੇ ਕਿਸਾਨ ਵੀਰਾਂ ਦਾ ਮਾਣ ਸਨਮਾਨ ਸਾਡਾ ਆਪਣਾ ਮਾਣ ਸਨਮਾਨ ਹੈ, ਸਾਡੇ ਵਿਭਾਗ ਦਾ ਮਾਣ ਸਨਮਾਨ ਹੈ। ਇਸੇ ਲਈ ਜੋ ਭਾਰਤ ਸਰਕਾਰ ਹੈ ਉਹਨਾਂ ਦਾ ਵੀ ਰੁਝਾਨ ਇਸ ਮੰਤਰਾਲੇ ਵੱਲ, ਇਸ ਵਿਭਾਗ ਵੱਲ ਹੁਣ ਬਹੁਤ ਵਧੀਆ ਹੈ, ਕਿਉਂਕਿ ਜੋ ਸਾਡੀ ਲਾਭਪਾਤਰੀਆਂ ਦੀ ਜੋ ਕਾਫੀ ਦੇਰ ਤੋਂ ਪੈਂਡਿੰਗ ਸਬਸਿਡੀ ਦੀ ਸਕੀਮ ਸੀ, ਉਹ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਬਹੁਤ ਹੀ ਅੱਛੇ ਸੁਚੱਜੇ ਤਰੀਕੇ ਨਾਲ ਜੋ ਸਾਡੀ ਪੈਂਡੈਂਸੀ ਪਈ ਸੀ, ਉਹ ਸਾਰੀ ਕਲੀਅਰ ਹੋ ਚੁੱਕੀ ਹੈ। ਅਤੇ ਹੁਣ ਅਗਲੇ ਜੋ ਕੇਸ ਨੇ, ਅਗਲੇ ਜੋ ਸਾਡੇ ਕਾਸ਼ਤਕਾਰ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਦੇ ਕੇਸ ਵੀ ਤਿਆਰ ਨੇ ਅਤੇ ਉਹਨਾਂ ਨੂੰ ਜੋ ਉਹਨਾਂ ਦਾ ਲਾਭ ਬਣਦਾ ਹੈ, ਉਹ ਵੀ ਜਲਦੀ ਮੁਹੱਈਆ ਕਰਵਾ ਦਿੱਤਾ ਜਾਏਗਾ। ਅਤੇ ਅਸੀਂ ਕਿਸਾਨ ਵੀਰਾਂ ਨੂੰ ਸਿਰਫ ਬੇਨਤੀ ਕਰਦੇ ਹਾਂ ਕਿ ਇਸ ਕਿੱਤੇ ਨੂੰ ਅਪਣਾਓ, ਇਸ ਕਿੱਤੇ 'ਚ ਆਪਣਾ ਰੁਝਾਨ ਦਿਖਾਓ, ਸਾਡੇ ਨਾਲ ਜੁੜੋ, ਸਾਤੋਂ ਤਕਨੀਕੀ ਜਾਣਕਾਰੀ ਲਓ, ਆਪਣੀ ਆਮਦਨ ਵਧਾਓ।
ਅੱਜ ਅਸੀਂ ਮੱਛੀ ਪਾਲਣ ਟ੍ਰੇਨਿੰਗ ਸੈਂਟਰ ਈਨਾ ਖੇੜਾ ਵਿਖੇ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਅਧੀਨ ਇੱਕ ਦਿਨਾ ਜਾਗਰੂਕਤਾ ਅਭਿਆਨ ਕੈਂਪ ਲਗਾਉਣ ਲਈ ਇਕੱਠੇ ਹੋਏ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਮੱਛੀ ਪਾਲਣ ਵਿਭਾਗ ਲਈ ਇੱਕ ਨਿਵੇਕਲੀ ਸਕੀਮ ਆ, ਜਿਸ ਸਕੀਮ ਵਿੱਚ ਅਸੀਂ ਚਾਲੀ ਪਰਸੈਂਟ ਤੋਂ ਲੈ ਕੇ ਸੱਠ ਪਰਸੈਂਟ ਤੱਕ ਸਬਸਿਡੀ ਦਿੰਦੇ ਹਾਂ, ਜਿਹਦੇ ਵਿੱਚ ਭਾਰਤ ਸਰਕਾਰ ਦਾ ਸੱਠ ਪਰਸੈਂਟ ਸ਼ੇਅਰ ਹੁੰਦਾ ਹੈ ਤੇ ਪੰਜਾਬ ਸਰਕਾਰ ਦਾ ਚਾਲੀ ਪਰਸੈਂਟ ਸ਼ੇਅਰ ਹੁੰਦਾ ਹੈ। ਇਸ ਦੇ ਵਿੱਚ ਅਸੀਂ ਪੌਂਡ ਬਣਾ ਸਕਦੇ ਹਾਂ, ਆਰ ਐਸ ਬਣਾ ਸਕਦੇ ਹਾਂ, ਵਹੀਕਲ ਦੇ ਸਕਦੇ ਹਾਂ, ਆਈਸ ਪਲਾਂਟ ਲਾ ਸਕਦੇ ਹਾਂ। ਮਤਲਬ A to Z ਅਸੀਂ ਮੱਛੀ ਪਾਲਣ ਦੇ ਧੰਦੇ ਨਾਲ ਜੋ ਵੀ ਅਸੀਂ ਕਾਰਜ ਕਰਾਂਗੇ, ਉਹਦੇ ਲਈ ਜਨਰਲ ਵਰਗ ਨੂੰ ਅਸੀਂ ਚਾਲੀ ਪਰਸੈਂਟ ਸਬਸਿਡੀ ਦੇਵਾਂਗੇ, ਐਸ ਸੀ, ਐਸ ਟੀ, ਵੋਮੈਨਸ ਅਤੇ ਕੋਆਪਰੇਟਿਵ ਸੁਸਾਇਟੀਆਂ ਨੂੰ ਅਸੀਂ ਸੱਠ ਪਰਸੈਂਟ ਸਬਸਿਡੀ ਦੇਵਾਂਗੇ। ਇਸ ਸਮੇਂ ਅਸੀਂ ਇਸ ਸਕੀਮ ਅਧੀਨ, ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਸਕੀਮ ਅਧੀਨ ਚਾਰ ਸੌ ਅੱਠ ਲਾਭਪਾਤਰੀਆਂ ਨੂੰ ਲਗਭਗ ਬਾਈ ਕਰੋੜ ਪੰਦਰਾਂ ਲੱਖ ਰੁਪਏ ਦੀ ਸਬਸਿਡੀ ਜਿਹੜੀ ਆ ਪ੍ਰਦਾਨ ਕਰ ਚੁੱਕੇ ਹਾਂ। ਤੇ ਇਹ ਸਕੀਮ ਜਿਹੜੀ ਆ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਹਾਲੇ ਇੱਕ ਤੋਂ ਡੇਢ ਸਾਲ ਲਾਗੂ ਰਹੇਗੀ, ਜਿਸ ਵਿੱਚ ਅਸੀਂ ਅੱਠ ਤੋਂ ਦਸ ਕਰੋੜ ਰੁਪਈਆ ਜਿਹੜਾ ਹੋਰ ਵੰਡਣ ਜਾ ਰਹੇ ਹਾਂ, ਜਿਹਦੇ ਵਿੱਚ ਛੇ ਕਰੋੜ ਰੁਪਈਆ ਸਾਨੂੰ ਮਿਲ ਚੁੱਕਿਆ ਹੈ, ਉਹ ਜੋ ਕਿ ਅਸੀਂ ਜਲਦੀ ਹੀ ਇਕੱਤੀ ਮਾਰਚ ਤੱਕ ਜਿਹੜਾ ਹੈ ਇਹ ਮੱਛੀ ਫਾਰਮਰਾਂ ਨੂੰ ਵੰਡ ਦੇਵਾਂਗੇ। ਇਹ ਸਕੀਮ ਅਧੀਨ ਅਸੀਂ ਮੱਛੀ ਫਾਰਮਰਾਂ ਨੂੰ ਟ੍ਰੇਨਿੰਗ ਕੈਂਪ ਲਾਉਂਦੇ ਹਾਂ, ਉਹਨਾਂ ਨੂੰ ਅਸੀਂ ਮੱਛੀ ਪਾਲਣ ਸੰਬੰਧੀ ਜਾਣਕਾਰੀ ਦਿੰਦੇ ਹਾਂ। ਉਸ ਤੋਂ ਬਾਅਦ ਉਹ ਪੌਂਡ ਬਣਾਉਂਦੇ ਆ ਜਾਂ ਉਹ ਕੋਈ ਹੋਰ ਕਿੱਤਾ ਕਰਦੇ ਆ। ਉਸ ਕਿੱਤੇ ਦੇ ਅਧੀਨ ਅਸੀਂ ਜਦੋਂ ਉਹਨਾਂ ਦਾ ਪ੍ਰੋਜੈਕਟ ਕੰਪਲੀਟ ਹੋ ਜਾਂਦਾ ਹੈ, ਉਸ ਕੰਪਲੀਸ਼ਨ ਤੋਂ ਬਾਅਦ ਜਦੋਂ ਉਹ ਕਲਚਰ ਅਧੀਨ ਆ ਜਾਂਦਾ ਹੈ ਤਾਂ ਅਸੀਂ ਸਬਸਿਡੀ ਪ੍ਰਦਾਨ ਕਰਦੇ ਹਾਂ। ਪ੍ਰਧਾਨ ਮੰਤਰੀ ਮਤੱਸਿਆ ਸੰਪਦਾ ਯੋਜਨਾ ਅਧੀਨ ਅਸੀਂ ਇਹ ਸਾਰਾ ਕੰਮ ਕਰਦੇ ਹਾਂ।
भारत सरकार ने देश के करोड़ों किसानों की आजीविका को सुरक्षित कर उनके जीवन को खुशहाल बनाने के लिए सुरक्षा कवच के रूप में प्रधानमंत्री फसल बीमा योजना का उपहार दिया। अब तक पाँच सौ चालीस बैंक से अधिक एवं सत्तर हजार से अधिक जन सेवा केंद्र प्रधानमंत्री फसल बीमा योजना को किसानों तक पहुंचाने में कार्यरत हैं। ये कल्याणकारी योजना प्राकृतिक आपदाओं से फसल का नुकसान होने पर किसानों को उचित मुआवजा देकर उनकी आजीविका सुरक्षित करती है।
किसान भाइयों और बहनों, आज पूरा देश कोरोना जैसी महामारी के दौर से गुजर रहा है। इस कठिन समय में भी आप बिना रुके, बिना थके लगातार अपने खेतों में पसीना बहा रहे हैं। आपकी कड़ी मेहनत से आज देश अनाज उत्पादन में आत्मनिर्भर हो गया है और आगे भी बना रहेगा, ऐसा मुझे पूरा विश्वास है। किसान भाइयों और बहनों, भारत सरकार ने किसानों के व्यापक हित को ध्यान में रखते हुए एवं प्राकृतिक आपदाओं से फसल की क्षतिपूर्ति हेतु वर्ष दो हज़ार सोलह से महत्वाकांक्षी प्रधानमंत्री फसल बीमा योजना आरंभ की थी। सरकार की विकास नीति एवं इस योजना के सफल कार्यान्वयन हेतु हमने समय समय पर इसमें उचित बदलाव भी किए हैं। किसान बहुत ही कम प्रीमियम पर अपनी फसल का बीमा कर सकते हैं, जहां प्रीमियम का शेष हिस्सा भारत सरकार प्रदान करती है और राज्य सरकारें भी इसमें योगदान करती हैं। खरीफ दो हज़ार बीस सीजन से इस योजना से जुड़ना सभी किसानों के लिए स्वैच्छिक कर दिया गया है। आप प्रधानमंत्री फसल बीमा योजना से जुड़ेंगे तो संकट काल में यह योजना आपके लिए वरदान एवं सुरक्षा कवच के रूप में काम करेगी। भाइयों और बहनों, लॉकडाउन के दौरान इस योजना के अंतर्गत लगभग आठ हज़ार नब्बे करोड़ रुपयों से अधिक के दावों का भुगतान कर दिया गया है। वर्ष दो हज़ार सोलह में यह योजना आरंभ हुई थी। इसके बाद तीन वर्षों में किसानों ने प्रीमियम के रूप में लगभग तेरह हज़ार करोड़ रुपया जमा किया, लेकिन जब प्राकृतिक आपदाओं के कारण उनकी फसलें बर्बाद हुईं तो उन्हें प्रीमियम से लगभग साढ़े चार गुनी राशि लगभग चौंसठ हज़ार करोड़ रुपए मुआवजे के तौर पर प्राप्त हुई। इससे उनकी आजीविका सुरक्षित बनी रही। किसान भाइयों और बहनों, यदि ऋणी किसान बीमा योजना का लाभ उठाना नहीं चाहता तो उसे कट ऑफ तारीख से कम से कम सात दिन पहले संबंधित बैंक शाखा जिससे उसने फसली ऋण लिया है में अपना आवेदन दाखिल कर देना चाहिए। भारत सरकार ने यह कदम कई कृषक समूहों की मांग और उनकी सलाह पर उठाया है, क्योंकि हम सबका साथ, सबका विकास और सबका विश्वास की नीति पर चलते हैं। इस बदलाव के बावजूद प्रीमियम की हिस्सेदारी में कोई बदलाव नहीं किया गया, वह पहले जैसी ही है, यानी सभी खरीफ फसलों के लिए अधिकतम दो प्रतिशत, सभी रबी फसलों के लिए डेढ़ प्रतिशत और व्यावसायिक तथा बागवानी फसलों के लिए अधिकतम पाँच प्रतिशत है। एक अन्य बड़ा बदलाव करते हुए अब बीमा कंपनियों को उनसे संबंधित राज्यों में तीन वर्ष के लिए व्यवसाय आवंटित करने का अधिकार दिया गया है। इससे अब बीमा योजना का लाभ दूर दराज के गांवों तक पहुंचने में मदद मिलेगी और बीमा कंपनियां किसानों की सेवा बेहतर रूप से कर सकेंगी और दावों के निपटान में भी शीघ्रता लाई जा सकेगी। भाइयों और बहनों, हमने ऐसी व्यवस्था की है कि अब प्रीमियम सब्सिडी में राज्यों की हिस्सेदारी और फसल कटाई से संबंधित आंकड़े शीघ्रता से जारी हो जाएं। दावों के शीघ्र भुगतान में यह एक मुख्य बाधा थी जो अब दूर कर दी गई है। अब दावों को लटकाने भटकाने की गुंजाइश नहीं है। हम शीघ्र भुगतान, किसान का कल्याण के रास्ते पर आगे बढ़ चले हैं। इसी क्रम में भारत सरकार ने राज्यों और केंद्र शासित प्रदेशों को और अधिकार देकर बीमा योजना को लचीला बना दिया है। अब वे अपनी स्थानीय आवश्यकताओं के अनुसार आपदाओं को शामिल कर सकते हैं। उनके पास आपदाओं को चुनने का विकल्प उपस्थित है। किसान भाइयों और बहनों, मैं आपको विश्वास दिलाना चाहता हूँ, माननीय प्रधानमंत्री जी के नेतृत्व में भारत सरकार आपकी समृद्धि के रास्ते में आने वाली हर बाधा को दूर करने के लिए प्रतिबद्ध है। हमने प्रधानमंत्री फसल बीमा योजना को स्वैच्छिक अवश्य कर दिया है, परंतु अपनी भलाई, अपने कल्याण और अपनी आजीविका की सुरक्षा के लिए इसे आप ज़रूर अपनाएं। इस योजना में पंजीकरण के लिए ऋणी किसान सेवारत बैंक शाखा में जा सकते हैं, जहां से उन्होंने केसीसी कृषि ऋण लिया है। कॉमन सर्विस सेंटर क्षेत्र में काम करने वाली बीमा कंपनियों के प्रतिनिधि या स्थानीय कृषि कार्यालय से भी संपर्क कर सकते हैं। फसल बीमा portal W W W dot P M F B Y dot G O V dot in एवं फसल बीमा ऐप के माध्यम से भी पंजीकरण किया जा सकता है। खुशहाल किसान ही समृद्ध भारत की बुनियाद है। इसी भाव के साथ मैं आपके परिवार, खेत खलिहान एवं पंचायत के हर नागरिक की खुशहाली की कामना करता हूँ। जय हिंद, जय भारत, जय किसान।
किसानों की खुशहाली और समृद्धि का संकल्प कर रहा है सच प्रधानमंत्री फसल बीमा योजना का सुरक्षा कवच।